ਸਤਿ ਸ਼੍ਰੀ ਅਕਾਲ ਸੰਗਤ ਜੀ। ਤੁਸੀਂ ਕਦੇ ਨਾ ਕਦੇ ਤਾਂ ਉਹਨਾਂ ਜਗ੍ਹਾਵਾਂ 'ਤੇ ਗਏ ਹੋਵੋਗੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੋਵੇਗੀ। ਪਰੰਤੂ ਤੁਸੀਂ ਜਾਣਦੇ ਹੋ ਕਿ ਪਿੰਡ ਟਿੱਬਾ ਸਾਹਨੇਵਾਲ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਜਲ ਦਾ ਸੋਮਾ ਪ੍ਰਗਟ ਕੀਤਾ ਸੀ, ਜਿਸ ਅਸਥਾਨ ਨੂੰ ਗੁਰਦੁਆਰਾ ਸ੍ਰੀ ਸੋਮਾਸਰ ਸਾਹਿਬ ਦੇ ਨਾਮ ਤੋਂ ਜਾਣਿਆ ਜਾਣ ਲੱਗਾ, ਜੋ ਕਿ ਟਿੱਬਾ ਪਿੰਡ ਦੇ ਪੂਰੇ ਵਿਚਕਾਰ ਖਾਲੀ ਜਗ੍ਹਾ 'ਤੇ ਮੌਜੂਦ ਹੈ ਅਤੇ ਇਸ ਗੁਰਦੁਆਰਾ ਸਾਹਿਬ ਦੀ ਮੌਜੂਦਗੀ ਬਹੁਤ ਹੀ ਸੁੰਦਰਤਾ ਦਾ ਪ੍ਰਤੀਕ ਹੈ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਇਸ ਪੇਜ ਦੇ ਉੱਤੇ ਪਹਿਲੀ ਵਾਰ ਆਏ ਹੋ ਜਾਂ ਫਿਰ ਫਸਟ ਟਾਈਮ ਵੀਡੀਓ ਦੇਖ ਰਹੇ ਹੋ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਜੋ ਗੁਰਸਿੱਖੀ ਦੀਆਂ ਰਿਲੇਟਡ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਆਓ ਸੰਗਤ ਜੀ, ਤੁਹਾਨੂੰ ਲੈ ਚੱਲੀਏ ਸੋਮਾਸਰ ਸਾਹਿਬ ਦੀ ਪੂਰੀ ਯਾਤਰਾ ਤੇ, ਜਿਸ ਦੌਰਾਨ ਤੁਹਾਨੂੰ ਦਿਖਾਵਾਂਗੇ ਕਿ ਗੁਰੂ ਸਾਹਿਬ ਨੇ ਕਿੱਥੇ ਤੀਰ ਮਾਰ ਕੇ ਪਾਣੀ ਦਾ ਸੋਮਾ ਪ੍ਰਗਟ ਕੀਤਾ ਸੀ ਔਰ ਉਸ ਦੇ ਦੌਰਾਨ ਇਹ ਵੀ ਦਿਖਾਵਾਂਗੇ ਗੁਰੂ ਸਾਹਿਬ ਦੇ ਨਾਲ ਜੋ ਗਨੀ ਔਰ ਨਬੀ ਖਾਨ ਕਿਸ ਜਗ੍ਹਾ ਤੇ ਵਿਸ਼ਰਾਮ ਕੀਤਾ ਸੀ। ਸੰਗਤ ਜੀ, ਸਾਡੇ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਟਿੱਬਾ ਪਿੰਡ ਤੋਂ, ਜੋ ਕਿ ਬਹੁਤ ਹੀ ਸੁੰਦਰ ਅਤੇ ਸਾਫ਼ ਸੁਥਰਾ ਪਿੰਡ ਹੈ, ਜਿਸ ਦੇ ਵਿੱਚ ਬਹੁਤ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ ਅਤੇ ਅਸੀਂ ਇੱਥੇ ਗੁਰੂ ਸਾਹਿਬ ਦਾ ਪਾਠ ਕਰਦੇ ਹਾਂ। ਪਾਠ ਕਰਨ ਤੋਂ ਬਾਅਦ ਅਸੀਂ ਜਾਂਦੇ ਹਾਂ ਉਸ ਜਗ੍ਹਾ ਤੇ, ਜਿਸ ਜਗ੍ਹਾ ਤੇ ਗੁਰੂ ਸਾਹਿਬ ਨੇ ਸੋਮਾ ਪ੍ਰਗਟ ਕੀਤਾ ਸੀ। ਉਸ ਦੌਰਾਨ ਅਸੀਂ ਉਸ ਜਲ ਦੇ ਸੋਮੇ ਦਾ ਜਲ ਵੀ ਛਕਦੇ ਹਾਂ ਅਤੇ ਰੱਬ ਦਾ ਨਾਮ ਵੀ ਲੈਂਦੇ ਹਾਂ, waheguru waheguru. ਆਈ ਗਈ ਸੰਗਤ ਲਈ ਇੱਥੇ ਬਹੁਤ ਹੀ ਅੱਛਾ ਪ੍ਰਬੰਧ ਹੈ, ਲੰਗਰ ਦਾ ਬਹੁਤ ਅੱਛਾ ਪ੍ਰਬੰਧ ਹੈ। ਸਭ ਤੋਂ ਪਹਿਲਾਂ ਅਸੀਂ ਦਰਸ਼ਨ ਕਰਦੇ ਹਾਂ ਉਸ ਸਥਾਨ ਦੇ, ਜਿਸ ਸਥਾਨ 'ਤੇ ਗੁਰੂ ਸਾਹਿਬ ਨੇ ਸੋਮਾ ਪ੍ਰਗਟ ਕੀਤਾ ਸੀ। ਸੰਗਤ ਜੀ, ਗੁਰੂ ਸਾਹਿਬ 1704 ਈਸਵੀ ਦੇ ਵਿੱਚ ਤਾਂ ਇੱਥੇ ਇੱਕ ਆਜੜੀ ਆਪਣੀਆਂ ਭੇਡਾਂ ਬੱਕਰੀਆਂ ਚਾਰ ਰਿਹਾ ਸੀ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਤੋਂ ਪਾਣੀ ਦੀ ਮੰਗ ਕੀਤੀ ਅਤੇ ਪਾਣੀ ਦੀ ਮੰਗ ਕਰਨ ਦੇ ਸਮੇਂ ਆਜੜੀ ਨੇ ਜ਼ੋਰ-ਜ਼ੋਰ ਨਾਲ ਕਿਹਾ, "ਗੁਰੂ ਜੀ ਕੇ ਆਗੇ, ਗੁਰੂ ਜੀ ਕੇ ਆਗੇ," ਤੇ ਇਹ ਕਹਿ ਕੇ ਉੱਥੋਂ ਦੀ ਫਟਾਫਟ ਚਲੇ ਗਿਆ। ਅਤੇ ਉਸ ਸਮੇਂ ਦੇ ਹਾਲਾਤਾਂ ਦੇ ਅਨੁਸਾਰ ਲੋਕੀ ਬਹੁਤ ਹੀ ਜ਼ਿਆਦਾ ਜਾਂ ਤਾਂ ਗੁਰੂ ਜੀ ਦੇ ਆਉਣ 'ਤੇ ਖੁਸ਼ ਹੋ ਜਾਂਦੇ ਸਨ ਜਾਂ ਫਿਰ ਗੁਰੂ ਜੀ ਦੇ ਆਉਣ 'ਤੇ ਡਰ ਜਾਂਦੇ ਸਨ ਸਮੇਂ ਦੀਆਂ ਸਰਕਾਰਾਂ ਤੋਂ। ਇਹ ਕਹਿ ਕੇ ਜਾਣ ਤੋਂ ਬਾਅਦ ਤਾਂ ਉਹ ਜਲ ਨਾ ਛਕਾ ਸਕਿਆ। ਤਾਂ ਗੁਰੂ ਸਾਹਿਬ ਜੀ ਨੇ ਆਪਣੀ ਤੀਰ ਦੀ ਨੋਕ ਤੇ ਇਸ ਜਗ੍ਹਾ ਤੇ ਪਾਣੀ ਦਾ ਸੋਮਾ ਪ੍ਰਗਟ ਕੀਤਾ ਅਤੇ ਤੁਹਾਨੂੰ ਇਸ ਜਗ੍ਹਾ ਤੇ ਪੂਰੇ ਦਰਸ਼ਨ ਕਰਵਾਉਂਦੇ ਹਾਂ ਅੰਦਰੋਂ ਦੀ, ਜਿਸ ਜਗ੍ਹਾ ਤੇ ਗੁਰੂ ਜੀ ਦੇ ਅੱਜ ਵੀ ਪਾਣੀ ਦੀ ਮੌਜੂਦਗੀ ਤੁਹਾਨੂੰ ਦਿਖੇਗੀ ਔਰ ਇਹ ਸੋਮਾ ਹਜੇ ਵੀ ਮੌਜੂਦ ਹੈ ਅਤੇ ਸੰਗਤਾਂ ਇੱਥੋਂ ਦੀ ਜਲ ਛਕਦੀਆਂ ਨੇ। ਇਸ ਸੋਮੇ ਦੇ ਦਰਸ਼ਨ ਕਰਨ ਤੋਂ ਬਾਅਦ ਬਾਬਾ ਜੀ ਇੱਥੇ ਦੀ ਇਤਿਹਾਸ ਆਪਣੇ ਮੂੰਹੋਂ ਆਪ ਦੱਸਦੇ ਨੇ। ਸੰਗਤ ਜੀ, ਉਸ ਜਗ੍ਹਾ ਮਾਈਕ ਨਾ ਹੋਣ ਕਰਕੇ ਸਾਨੂੰ ਉਸ ਜਗ੍ਹਾ ਤੇ ਥੋੜ੍ਹੀ ਜਿਹੀ ਤੁਹਾਨੂੰ ਆਵਾਜ਼ ਘੱਟ ਸੁਣਾਈ ਦੇਗੀ, ਇਸ ਲਈ ਇਸ ਇਤਿਹਾਸ ਨੂੰ ਹੈੱਡਫੋਨ ਲਗਾ ਕੇ ਹੀ ਸੁਣੋ।
ਕੀ ਇਤਿਹਾਸ ਸੀਗਾ ਬਾਬਾ ਜੀ?
ਇਹ ਬਈ ਆਪਣੇ ਮਾਛੀਵਾੜਾ ਸਾਹਿਬ ਦੇ ਜੰਗਲਾਂ ਚੋਂ ਆਏ ਨੇ ਪਾਤਸ਼ਾਹ ਜੀ।
ਹਾਂਜੀ।
ਭਾਈ ਗਨੀ ਖਾਂ ਤੇ ਨਬੀ ਖਾਂ ਇਹਨਾਂ ਦੇ ਨਾਲ ਸੀਗੇ।
ਠੀਕ ਹੈ ਜੀ।
ਤੇ ਮਹਾਰਾਜ ਨੇ ਜਦੋਂ ਆਪਣੇ ਪਿਛਲੇ ਮੁਗਲ ਸੈਨਾ ਇਹਨਾਂ ਦੇ ਮਗਰ ਲੱਗੀ ਸੀਗੀ, ਤੇ ਉਸ ਤੋਂ ਬਾਅਦ ਫਿਰ ਮਹਾਰਾਜ ਜੀ ਇੱਥੇ ਜਾ ਕੇ ਠਹਿਰੇ। ਫਿਰ ਇਹ ਭਾਈ ਗਨੀ ਖਾਂ, ਨਬੀ ਖਾਂ ਇਹਨਾਂ ਦੇ ਨਾਲ ਸੀਗੇ। ਇਹ ਪਾਂਘਾ ਚੱਕ ਕੇ ਤੇ ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਇਹਨਾਂ ਦੇ ਨਾਲ ਸੀਗੇ। ਪੰਜ ਸਿੰਘ, ਪੰਜ ਜਾਣੇ ਸੀ, ਪੰਜ ਸੇਵਾਦਾਰ ਸੀ। ਤੇ ਇਹਨਾਂ ਨੇ ਪਾਂਘਾ ਚੱਕ ਕੇ ਫਿਰ ਇਹ ਮਾਛੀਵਾੜੇ ਜੰਗਲਾਂ ਵਿੱਚ ਹੁੰਦੇ ਹੋਏ ਤੇ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਹੁੰਦੇ ਹੋਏ, ਉਸ ਤੋਂ ਬਾਅਦ ਫਿਰ ਇਹ ਇੱਧਰ ਆਏ ਤੇ ਕਨੇਚ ਆਏ ਤੇ ਉਸ ਤੋਂ ਬਾਅਦ ਆਪਣੇ ਗੁਰਦੁਆਰਾ ਕਟਾਣਾ ਸਾਹਿਬ ਆਏ ਤੇ ਉਸ ਤੋਂ ਬਾਅਦ ਹੁੰਦੇ ਹੁੰਦੇ ਹੋਏ ਇੱਧਰ ਆਏ, ਸੋਮਾਸਰ ਸਾਹਿਬ, ਰੇਰੂ ਸਾਹਿਬ ਆਏ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਇਹ ਫਿਰ ਆਲਮਗੀਰ ਗੁਰਦੁਆਰਾ ਸਾਹਿਬ ਗਏ। ਉੱਥੇ ਫਿਰ ਇਹਨਾਂ ਨੇ ਮੰਜੀ ਬਿਰਾਜਤੀ, ਉੱਥੇ ਹੀ ਰੱਖਤੀ ਮੰਜੀ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬਾਬਾ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ,
ਸੰਗਤ ਜੀ, ਇਸ ਜਗ੍ਹਾ ਦਰਸ਼ਨ ਕਰਨ ਤੋਂ ਬਾਅਦ ਤੁਸੀਂ ਇਸ ਜਗ੍ਹਾ ਦਾ ਇਹ ਜਲ ਜ਼ਰੂਰ ਛਕੋ ਅਤੇ waheguru ਦਾ ਨਾਮ ਲਓ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਆ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।